ਪ੍ਰਾਪਰਟੀਆਂ ਵੇਚਣ ਨਹੀਂ, ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ। ਤੁਸੀਂ ਹੈਰਾਨ ਰਹਿ ਜਾਓ, ਮੇਰੇ ਕੋਲ ਇਹ ਲਿਸਟ ਆਈ ਹੈ। ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਹੈ, ਇੱਕ ਵੈਟਰਨਰੀ ਹਸਪੀਟਲ ਵੇਚਣ ਲੱਗੇ ਹੈ, ਸ਼ੂਗਰ ਮਿਲ ਵੇਚਣ ਲੱਗੇ ਹੈ, ਪੀਡਬਲਯੂਡੀ ਗੈਸਟ ਹਾਊਸ ਵੇਚਣ ਲੱਗੇ ਹੈ ਤੇ ਇੱਕ ਬਹੁਤ ਵਧੀਆ ਮੰਡੀ ਏਅਰ ਕੰਡੀਸ਼ਨ ਆਪਣੀ ਮਾਰਕੀਟ, ਆਪਣੀ ਮੰਡੀ ਬੋਰਡ ਵੱਡੇ Badal ਸਾਹਿਬ ਨੇ ਬਣਾਈ ਸੀ ਮੋਹਾਲੀ, ਜਿੱਥੇ ਆਪਣੇ ਸਾਰੇ ਇਲਾਕੇ ਦਾ, ਪੰਜਾਬ ਦੇ ਫਸਲਾਂ ਉੱਥੇ ਆ ਸਕਣ, ਏਅਰ ਕੰਡੀਸ਼ਨ ਸਬਜ਼ੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ। ਐਡੇ ਪਾਗਲ ਹੈ, ਉਹਨੇ ਮੰਡੀ ਵੇਚਣ ਲੱਗ ਗਏ। ਇਹਨੂੰ ਹੋ ਕੀ ਗਿਆ? ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ। ਮੈਂ ਚੇਤਾਵਨੀ ਦੇਣਾ ਚਾਹੁੰਦਾ ਆ, ਕਿਸੇ ਚੀਜ਼ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ। ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ, ਆ ਦਿੱਲੀ ਵਾਲਿਆਂ ਦੀ ਨਹੀਂ ਹੈ। ਜੇ ਗਲਤੀ ਨਾਲ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ, ਸਰਕਾਰ ਦਾ ਮਤਲਬ ਨਹੀਂ ਹੈ ਕਿ ਤੁਸੀਂ ਸਾਰਾ ਕੁਝ ਵੇਚ ਦਿਓ ਇੱਥੋਂ ਦਾ। ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਹੇ ਉਹਨਾਂ ਦਾ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ, ਇੰਨਾ ਪੈਸਾ ਸਾਨੂੰ ਦੇ ਦਿਓ। ਤਾਂ ਉਹੀ ਕਹਿਣਾ ਚਾਹੁੰਦਾ, ਪਹਿਲੇ ਤਾਂ 12,000 ਕਰੋੜ ਰੁਪਏ ਛੱਕ ਗਏ, ਜਿਹੜਾ ਗਰੀਬਾਂ ਦਾ ਪੈਸਾ ਹੋਣਾ ਸੀ ਫਲੱਡ ਵਾਲਾ, ਉਹਦਾ ਹਿਸਾਬ ਨਹੀਂ ਦੇ ਰਹੇ। ਹੁਣ ਆਹ ਵੇਚ ਕੇ ਆਹ ਛਕਣਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਨਹੀਂ ਹੋਣ ਦਊਗਾ। ਪ੍ਰਾਪਰਟੀਆਂ ਵੇਚਣ ਨਹੀਂ, ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ। ਤੁਸੀਂ ਹੈਰਾਨ ਰਹਿ ਜਾਓ, ਮੇਰੇ ਕੋਲ ਇਹ ਲਿਸਟ ਆਈ ਹੈ। ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਹੈ, ਇੱਕ ਵੈਟਰਨਰੀ ਹਸਪੀਟਲ ਵੇਚਣ ਲੱਗੇ ਹੈ, ਸ਼ੂਗਰ ਮਿਲ ਵੇਚਣ ਲੱਗੇ ਹੈ, ਪੀਡਬਲਯੂਡੀ ਗੈਸਟ ਹਾਊਸ ਵੇਚਣ ਲੱਗੇ ਹੈ ਤੇ ਇੱਕ ਬਹੁਤ ਵਧੀਆ ਮੰਡੀ ਏਅਰ ਕੰਡੀਸ਼ਨ ਆਪਣੀ ਮਾਰਕੀਟ, ਆਪਣੀ ਮੰਡੀ ਬੋਰਡ ਵੱਡੇ Badal ਸਾਹਿਬ ਨੇ ਬਣਾਈ ਸੀ ਮੋਹਾਲੀ, ਜਿੱਥੇ ਆਪਣੇ ਸਾਰੇ ਇਲਾਕੇ ਦਾ, ਪੰਜਾਬ ਦੇ ਫਸਲਾਂ ਉੱਥੇ ਆ ਸਕਣ, ਏਅਰ ਕੰਡੀਸ਼ਨ ਸਬਜ਼ੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ। ਐਡੇ ਪਾਗਲ ਹੈ, ਉਹਨੇ ਮੰਡੀ ਵੇਚਣ ਲੱਗ ਗਏ। ਇਹਨੂੰ ਹੋ ਕੀ ਗਿਆ? ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ। ਮੈਂ ਚੇਤਾਵਨੀ ਦੇਣਾ ਚਾਹੁੰਦਾ ਆ, ਕਿਸੇ ਚੀਜ਼ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ। ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ, ਆ ਦਿੱਲੀ ਵਾਲਿਆਂ ਦੀ ਨਹੀਂ ਹੈ। ਜੇ ਗਲਤੀ ਨਾਲ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ, ਸਰਕਾਰ ਦਾ ਮਤਲਬ ਨਹੀਂ ਹੈ ਕਿ ਤੁਸੀਂ ਸਾਰਾ ਕੁਝ ਵੇਚ ਦਿਓ ਇੱਥੋਂ ਦਾ। ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਹੇ ਉਹਨਾਂ ਦਾ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ, ਇੰਨਾ ਪੈਸਾ ਸਾਨੂੰ ਦੇ ਦਿਓ। ਤਾਂ ਉਹੀ ਕਹਿਣਾ ਚਾਹੁੰਦਾ, ਪਹਿਲੇ ਤਾਂ 12,000 ਕਰੋੜ ਰੁਪਏ ਛੱਕ ਗਏ, ਜਿਹੜਾ ਗਰੀਬਾਂ ਦਾ ਪੈਸਾ ਹੋਣਾ ਸੀ ਫਲੱਡ ਵਾਲਾ, ਉਹਦਾ ਹਿਸਾਬ ਨਹੀਂ ਦੇ ਰਹੇ। ਹੁਣ ਆਹ ਵੇਚ ਕੇ ਆਹ ਛਕਣਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਨਹੀਂ ਹੋਣ ਦਊਗਾ। ਪ੍ਰਾਪਰਟੀਆਂ ਵੇਚਣ ਨਹੀਂ, ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ। ਤੁਸੀਂ ਹੈਰਾਨ ਰਹਿ ਜਾਓ, ਮੇਰੇ ਕੋਲ ਇਹ ਲਿਸਟ ਆਈ ਹੈ। ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਹੈ, ਇੱਕ ਵੈਟਰਨਰੀ ਹਸਪੀਟਲ ਵੇਚਣ ਲੱਗੇ ਆ, ਸ਼ੂਗਰ ਮਿਲ ਵੇਚਣ ਲੱਗੇ ਆ, PWD guest house ਵੇਚਣ ਲੱਗੇ ਆ ਤੇ ਇੱਕ ਬਹੁਤ ਵਧੀਆ ਮੰਡੀ, ਏਅਰ ਕੰਡੀਸ਼ਨ ਆਪਣੀ ਮੰਡੀ ਬੋਰਡ ਵੱਡੇ Badal ਸਾਹਿਬ ਨੇ ਬਣਾਈ ਸੀ ਮੋਹਾਲੀ, ਜਿੱਥੇ ਆਪਣੇ ਸਾਰੇ ਇਲਾਕੇ ਦਾ, ਪੰਜਾਬ ਦੇ ਫਸਲਾਂ ਉੱਥੇ ਆ ਸਕਣ, ਏਅਰ ਕੰਡੀਸ਼ਨ ਸਬਜ਼ੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ। ਐਡੇ ਪਾਗਲ ਹੈ, ਉਹਨੇ ਉਹ ਮੰਡੀ ਵੇਚਣ ਲੱਗ ਗਏ। ਇਹਨੂੰ ਹੋ ਕੀ ਗਿਆ? ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ। ਮੈਂ ਚੇਤਾਵਨੀ ਦੇਣਾ ਚਾਹੁੰਦਾ ਆ, ਕਿਸੇ ਚੀਜ਼ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ। ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ, ਆ ਦਿੱਲੀ ਵਾਲਿਆਂ ਦੀ ਨਹੀਂ ਹੈ। ਜੇ ਗਲਤੀ ਨਾਲ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ, ਸਰਕਾਰ ਦਾ ਮਤਲਬ ਨਹੀਂ ਹੈ ਕਿ ਤੁਸੀਂ ਸਾਰਾ ਕੁਝ ਵੇਚ ਦਿਓ ਇੱਥੋਂ ਦਾ। ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਹੇ ਉਹਨਾਂ ਦਾ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ, ਇੰਨਾ ਪੈਸਾ ਸਾਨੂੰ ਦੇ ਦਿਓ। ਤਾਂ ਉਹੀ ਕਹਿਣਾ ਚਾਹੁੰਦਾ, ਪਹਿਲੇ ਤਾਂ 12,000 ਕਰੋੜ ਰੁਪਏ ਛੱਕ ਗਏ, ਜਿਹੜਾ ਗਰੀਬਾਂ ਦੇ ਪੈਸਾ ਆਉਣਾ ਸੀ ਫਲੱਡ ਵਾਲਾ, ਉਹਦਾ ਹਿਸਾਬ ਨਹੀਂ ਦੇ ਰਹੇ। ਹੁਣ ਆ ਵੇਚ ਕੇ ਆਹ ਛਕਣਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਨਹੀਂ ਹੋਣ ਦਊਗਾ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।